ਸਾਰਿਆਂ ਨੂੰ ਪਿਆਰ ਭਰੀ ਸ਼ਸ਼ਕਲ ਜੀ ਲੈ ਕੇ حاضر ਹੋਏ ਆਜ ਦੀ ਬਹੁਤ ਖਾਸ ਅਪਡੇਟ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਵਿਭਾਗਾਂ ਨੂੰ ਇੱਕ ਜ਼ਰੂਰੀ ਪੱਤਰ ਜਾਰੀ ਕੀਤਾ ਗਿਆ ਹੈ ਔਰ ਇਸ ਪੱਤਰ ਦੇ ਨਾਲ ਵੀ ਇਹ ਵੀ ਲਿਖਿਆ ਗਿਆ ਹੈ ਕਿ 24 ਅਪ੍ਰੈਲ 2025 ਤੱਕ ਇਸ ਸਬੰਧੀ ਫਾਈਨਲ ਰਿਪੋਰਟ ਜਿਹੜੀ ਹੈ ਉਹ ਪੇਸ਼ ਕੀਤੀ ਜਾਵੇ ਔਰ ਇਸ ਪੱਤਰ ਤੇ ਅਹਿਮ ਪੱਤਰ ਬਾਰੇ ਜਾਣਕਾਰੀ ਲੈ ਲੈਣੇ ਅੱਜ ਦੀ ਵੀਡੀਓ ਦੇ ਵਿੱਚ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ ਸੋ ਦੋਸਤੋ ਇਸ ਪੱਤਰ ਦੇ ਵਿੱਚ ਅਸਲ ਦੇ ਵਿੱਚ ਕੀ ਪੁੱਛਿਆ ਗਿਆ ਹੈ ਦੋਸਤੋ 11 4 2025 ਨੂੰ ਜਿਹੜਾ ਇਹ ਪੱਤਰ ਜਾਰੀ ਕੀਤਾ ਗਿਆ ਹੈ ਔਰ ਇਸ ਸੰਬੰਧੀ ਰਿਪੋਰਟ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ 24 ਅਪ੍ਰੈਲ 2025 ਨੂੰ 11:30 ਸਵੇਰੇ ਜਿਹੜੀ ਹੈ ਚੰਡੀਗੜ੍ਹ ਵਿਖੇ ਇੱਕ ਖਾਸ ਮੀਟਿੰਗ ਰੱਖੀ ਗਈ ਹੈ ਇਸ ਪੱਤਰ ਦੇ ਸੰਬੰਧ ਦੇ ਵਿੱਚ ਜੋ ਅਸੀਂ ਜਾਣਦੇ ਹਾਂ ਕਿ ਇਸ ਪੱਤਰ ਦੇ ਵਿੱਚ ਜਿਹੜਾ ਖਾਸ ਕੀ ਹੈ ਸੋ ਦੋਸਤੋ ਸੌਰਵ ਸ਼ਰਮਾ ਵਰਸਿਜ਼ ਸਟੇਟ ਆਫ ਪੰਜਾਬ ਦਾ ਇੱਕ ਅਹਿਮ ਕੇਸ ਜਿਹੜਾ ਹੈ ਮਾਂ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਚੱਲ ਰਿਹਾ ਸੀ ਜਿਸ ਦੇ ਬਾਰੇ ਅਸੀਂ ਲਗਾਤਾਰ ਤੁਹਾਨੂੰ ਜਾਣਕਾਰੀ ਪਹਿਲਾਂ ਵੀ ਦੇ ਚੁੱਕੇ ਹਾਂ ਚੈਨਲ ਤੇ ਤੇ ਸਹਾਇਕ ਜਿਹੜੇ ਪ੍ਰੋਫੈਸਰ ਡਾਕਟਰ ਦੇ ਵੱਲੋਂ ਜਿਹੜਾ ਹੈ ਇਹਨਾਂ ਕੇਸ ਜਿਹੜਾ ਹੈ ਧਾਇਰ ਕੀਤਾ ਗਿਆ ਸੀ ਕਿ ਉਹਨਾਂ ਨੂੰ ਜਿਹੜਾ 7th ਪੇ ਕਮਿਸ਼ਨ ਦੇ ਮਤਾਬਕ ਜਿਹੜੇ ਸਕੇਲ ਦਿੱਤੇ ਜਾ ਰਹੇ ਨੇ ਪਰ ਅਸਲ ਦੇ ਵਿੱਚ ਉਹਨਾਂ ਨੂੰ 2016 ਦੇ ਜਿਹੜੇ ਰੂਲਸ ਨੇ ਉਸ ਮਤਾਬਕ ਛੇਮਾ ਪੇ ਕਮਿਸ਼ਨ ਪੰਜਾਬ ਦਾ ਜਿਹੜਾ ਉਸ ਦੇ ਮਤਾਬਕ ਸਕੇਲ ਜਿਹੜੇ ਜਿਹੜੇ ਦੇਣੇ ਬੰਦੇ ਨੇ ਔਰ ਇਸ ਨੂੰ ਲੈ ਕੇ ਮਾਨਜੋ ਕੋਰਟ ਨੇ ਜਿਹੜਾ ਇਹ ਮੁਲਾਜ਼ਮਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਸੀ ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਤੱਕ ਦਾ ਵੀ ਰੁਖ ਕੀਤਾ ਸੀ ਪਰ ਅਸਲ ਦੇ ਵਿੱਚ ਜਿੱਤ ਜਿਹੜੀ ਹੈ ਮੁਲਾਜ਼ਮਾਂ ਦੀ ਹੋਈ ਤੇ ਉਹਨਾਂ ਨੂੰ ਪੰਜਾਬ ਦੇ ਸਕੇਲ ਦੇਣ ਦੇ ਹੁਕਮ ਜਿਹੜੇ ਨੇ ਉਹ ਜਾਰੀ ਕੀਤੇ ਗਏ ਸੋ ਉਸ ਤੋਂ ਬਾਅਦ ਪੰਜਾਬ ਸਰਕਾਰ ਤੇ ਵਿੱਤ ਵਿਭਾਗ ਨੇ ਜਿਹੜਾ ਹੈ ਵੱਖ-ਵੱਖ ਪਵੰਦਿਕ ਵਿਭਾਗਾ ਨੂੰ ਪੱਤਰ ਜਾਰੀ ਕਰਕੇ ਹਦਾਇਤ ਕੀਤੀ ਸੀ ਕਿ ਜਿੰਨਾ ਵਿਭਾਗਾਂ ਦੇ ਵਿੱਚ ਨਵੀਆਂ ਨਿਯੁਕਤੀਆਂ ਨਵੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਉਹ ਫਿਲਹਾਲ ਦੀ ਘੜੀ ਰੋਕ ਲੀਆਂ ਜਾਣ ਕਿਉਂਕਿ ਜਿੱਥੇ ਵੀ ਰੂਲਸ ਜਿਹੜੇ ਐਮੈਂਡ ਨਹੀਂ ਹੋਏ ਉੱਥੇ ਸੋਧ ਜਿਹੜੀ ਹੈ ਸਕੇਲਾਂ ਨੂੰ ਲੈ ਕੇ ਰੂਲਸ ਦੇ ਵਿੱਚ ਨਹੀਂ ਕੀਤੀ ਗਈ ਉਹ ਵੀ ਕੀਤੀ ਜਾਵੇ ਔਰ ਉਸ ਤੋਂ ਬਾਅਦ ਹੀ ਨਵੀਂ ਭਰਤੀ ਜਿਹੜੀ ਹੈ ਉਹ ਕੀਤੀ ਜਾਵੇ ਕਿਉਂਕਿ ਜਿਹੜਾ ਹੈ ਇਹ ਡਾਕਟਰ ਦਾ ਜਿਹੜਾ ਕੋਰਟ ਕੇਸ ਸੀ ਇਹਦੇ ਵਿੱਚ ਖਾਸ ਜਿਹੜੀ ਗੱਲ ਧਿਆਨ ਦੇ ਵਿੱਚ ਲੈ ਕੇ ਆਉਣ ਵਾਲੀ ਸੀ ਜੋ ਕਿ ਮਾਨਜੋ ਕੋਰਟ ਨੇ ਦੱਸਿਆ ਕਿ ਰੂਲਸ ਦੇ ਜਿਹੜੇ ਨੇ ਉਹ ਸੋਧੇ ਨਹੀਂ ਗਏ ਸਕੇਲ ਜਿਹੜੇ ਨੇ ਉਹ ਦੇਣੇ ਬੰਦੇ ਸਨ ਉਹ ਸਬੰਧੀ ਦੇ ਵਿਭਾਗ ਦੇ ਜਿਹੜੇ ਰੂਲਸ ਰੈਗੂਲੇਸ਼ਨ ਨੇ ਉਥੇ ਸੋਧਨੇ ਜਿਹੜੇ ਬੰਦੇ ਸੀ ਜੋ ਕਿ ਨਹੀਂ ਸੋਧੇ ਗਏ ਇਸ ਕਰਕੇ ਜਿਹੜਾ ਹੈ ਇਹ ਕੇਸ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਗਿਆ ਤੇ ਇਹ ਫੈਸਲਾ ਜਿਹੜਾ ਹੈ ਕੀਤਾ ਗਿਆ ਕਿ ਪੰਜਾਬ ਦੇ ਜਿਹੜੇ ਸਕੇਲ ਨੇ ਜਿਹੜੇ ਨੇ ਦਿੱਤੇ ਜਾਣ 17/2020 ਤੋਂ ਬਾਅਦ ਪੰਜਾਬ ਦੇ ਵਿੱਚ ਕੇਂਦਰ ਦਾ 7ਵੇਂ ਪੇ ਕਮਿਸ਼ਨ ਲਾਗੂ ਹੈ ਕੇਂਦਰ ਦੇ ਸਕੇਲ ਲਾਗੂ ਨੇ ਪਰ ਜਿੱਥੇ ਜੋ ਕਿ ਕੋਰਟ ਦੇ ਧਿਆਨ ਦੇ ਵਿੱਚ ਆਇਆ ਹੈ ਕਿ ਜਿਹੜੇ ਵਿਭਾਗ ਦੇ ਵੱਲੋਂ ਆਪਣੇ ਰੂਲ ਰੈਗੂਲੇਸ਼ਨ ਦੇ ਵਿੱਚ ਸੋਧ ਕਰਕੇ ਜਿਹੜੇ 7ਵੇਂ ਪੇ ਕਮਿਸ਼ਨ ਦੇ ਵਿੱਚ ਸਕੇਲ ਨੇ ਉਹ ਨਹੀਂ ਰੱਖੇਗੇ ਸੋਦੇ ਗਏ ਉੱਥੇ ਜਿਹੜੀ ਇਹ ਸਮੱਸਿਆ ਹੈ ਜਿਹੜੀ ਉਹ ਸਾਹਮਣੇ ਆ ਸਕਦੀ ਹੈ ਕਿ ਉਹ ਜਿਹੜੀ ਭਰਤੀ ਦੇ ਜਿਹੜੇ ਸਕੇਲ ਨੇ ਉਹਨਾਂ ਨੂੰ ਪ੍ਰਾਣੇ ਜਾਣੇ ਕਿ ਪੰਜਾਬ ਦੇ ਸਕੇਲ ਹੀ ਜਿਹੜੇ ਉਹ ਦੇਣੇ ਬੰਦੇ ਨੇ ਸੋ ਇਸ ਕਰਕੇ ਜਿਹੜਾ ਹੈ 11 ਜਨਵਰੀ 2025 ਨੂੰ ਵਿੱਤੀ ਵਿਭਾਗ ਨੇ ਪੱਤਰ ਜਾਰੀ ਕੀਤਾ ਸੀ ਸੂਬਾ ਵਿਭਾਗਾ ਨੂੰ ਦੁਬਾਰਾ ਜਿਹੜਾ ਇਹ ਗੱਲ ਕਹੀ ਆਖੀ ਗਈ ਸੀ ਕਿ ਵੱਖ-ਵੱਖ ਜਿਹੜੇ ਪਬੰਦਗੀ ਵਿਭਾਗ ਨੇ ਉਹ 7th ਪੇ ਕਮਿਸ਼ਨ ਦੇ ਮਤਾਬਿਕ ਜਿਹੜਾ ਹੈ ਪੈਟਰਨ ਤੇ ਨਿਰਧਾਰਿਤ ਤਨਖਾਹ ਸਕੇਲ ਜਿਹੜੇ ਨੇ ਆਪਣੇ ਆਪਣੇ ਵਿਭਾਗੀ ਸੇਵਾ ਨਿਯਮਾਂ ਦੇ ਵਿੱਚ ਦਰਜ ਕਰਕੇ ਬੰਦੀ ਜਿਹੜੀ ਹੈ ਸੋਧ ਕਰਨੀ ਹੈ ਕਿਉਂਕਿ ਇਸ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਪੱਤਰ ਜਾਰੀ ਕਰਨ ਤੋਂ ਬਾਅਦ ਵੀ ਇਸ ਗੰਭੀਰ ਮਸਲੇ ਨੂੰ ਲੈ ਕੇ ਕੁਝ ਵਿਭਾਗਾਂ ਦੇ ਵੱਲੋਂ ਹਜੇ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਕੋਈ ਜਿਹੜੀ ਕਾਰਵਾਈ ਰਿਪੋਰਟ ਜਿਹੜੀ ਹੈ ਵਿੱਤੀ ਵਿਭਾਗ ਨੂੰ ਨਹੀਂ ਭੇਜੀ ਗਈ ਸੋ ਇਸ ਕਰਕੇ ਹੁਣ ਇਹ ਮੀਟਿੰਗ ਜਿਹੜੀ ਹੈ ਰੱਖੀ ਗਈ ਹੈ 24/04/2025 ਨੂੰ 6ਵੀਂ ਮੰਜ਼ਲ ਚੰਡੀਗੜ ਵਿਖੇ ਸ਼ਿਵ ਸਕੱਤਰ 1 ਜਿਹੜੀ ਕਿ ਇਹਦੇ ਜਿਹਦੇ ਵਿੱਚ ਇਹ ਪੁੱਛਿਆ ਗਿਆ ਹੈ ਕਿ ਦੱਸਿਆ ਜਾਵੇ ਕਿ ਤੁਹਾਡੇ ਵਿਭਾਗ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਕਮਿਸ਼ਨ ਦੇ ਜਿਹੜੇ ਦੇ ਮੁਤਾਬਕ ਜਿਹੜੇ ਸਕੇਲ ਦਰਜ ਨੇ ਤੇ ਜੇਕਰ ਕੋਈ ਵੀ ਵਿਭਾਗ ਦੇ ਵਿੱਚ ਨਵੀਂ ਭਰਤੀ ਕੀਤੀ ਗਈ ਹੈ ਤਾਂ ਉਸ ਭਰਤੀ ਦੇ ਵਿੱਚ ਕਿ ਕਿਹੜੇ ਸਕੇਲ ਜਿਹੜੇ ਨੇ ਉਹ ਨਿਰਧਾਰਿਤ ਕੀਤੇ ਗਏ ਨੇ ਔਰ ਉਸ ਭਰਤੀ ਤੋਂ ਪਹਿਲਾਂ ਕੀ ਸੇਵਾ ਨਿਯਮਾਂ ਦੇ ਵਿੱਚ ਰੂਲ ਦੇ ਵਿੱਚ ਬੰਦੀ ਸੋਧ ਕੀਤੀ ਗਈ ਹੈ ਜਾ ਨਹੀਂ ਅਗਰ ਨਹੀਂ ਕੀਤੀ ਗਈ ਤਾਂ ਉਸ ਦਾ ਕਾਰਨ ਪੁੱਛਿਆ ਗਿਆ ਹੈ ਕਿਉਂਕਿ ਸਾਫ਼ ਇੱਥੇ ਇਹ ਗੱਲ ਜਿਹੜੀ ਹੈ ਪੰਜਾਬ ਸਰਕਾਰ ਨੇ ਇਸ ਪੱਤਰ ਦੇ ਵਿੱਚ ਲਿਖੀ ਹੈ 17/7/2020 ਤੋਂ ਬਾਅਦ ਜਿਹੜੀ ਭਰਤੀ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਹੋਈ ਹੈ ਜਾਂ ਫਿਰ ਅੱਗੇ ਹੋਣ ਜਾਰੀ ਹੈ ਉਹਨਾਂ ਨੇ ਆਪਣੇ ਜਿਹੜੇ ਸੇਵਾ ਨਿਯਮ ਹਨ ਉਹਨਾਂ ਦੇ ਵਿੱਚ ਬਣਨ ਦੀ ਜਿਹੜੀ ਸੋਝ ਜਿਹੜੀ ਹੈ ਅਗਰ ਨਹੀਂ ਕੀਤੀ ਤਾਂ ਉਹ ਕਰ ਲਈ ਜਾਵੇ ਔਰ ਨਵੀਂ ਭਰਤੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਨਵੀਂ ਭਰਤੀਆਂ ਨੇ ਉਹ ਕਰਨ ਤੋਂ ਪਹਿਲਾਂ ਬੰਦੀ ਸੋਹ ਜਿਹੜੀ ਹੈ 7ਵਾਂ ਪੀ ਕਮਿਸ਼ਨ ਦੀ ਜਿਹੜੀ ਆਪਣੀ ਜਿਹੜੀ ਸੇਵਾ ਨਿਮਨ ਨਿਯਮ ਦੇ ਵਿੱਚ ਕਰਨ ਲੈਣੀ ਚਾਹੀਦੀ ਹੈ ਔਰ ਇਸ ਨੂੰ ਜਿਹੜਾ ਹੈ ਬੜੀ ਹੀ ਗੰਭੀਰਤਾ ਦੇ ਨਾਲ ਪੰਜਾਬ ਸਰਕਾਰ ਲੈ ਰਹੀ ਹੈ ਔਰ ਵਕ ਵਕ ਵਿਭਾਗਾਂ ਨੂੰ ਲਗਾਤਾਰ ਇਹ ਜਿਹੜੀ ਹੈ ਹਦਾਇਤ ਜਾਰੀ ਕੀਤੀ ਗਈ ਹੈ ਸੋ ਦੋਸਤੋ ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਧੰਨਵਾਦ ਜੀ